ਏ ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀ ਰੱਖੇ ਬੱਚਾ। ਨਾਥਾ, ਪਿਆਰ ਖਤਮ ਹੋ ਗਏ। ਪਹਿਲਾਂ ਬਾਬਿਆਂ ਨੂੰ ਲੋਕ ਬੜੀ ਪੂਜਾ ਕਰਦੇ ਸੀ, ਬਾਬਿਆਂ ਤੇ ਯਕੀਨ ਕਰਦੇ ਸੀ। ਹੁਣ ਲੋਕ ਬਾਬਿਆਂ ਤੇ ਯਕੀਨ ਕਰਨ ਹਟ ਗਏ। ਬਾਬੇ ਵੀ ਓਹੇ ਜਿਹੇ ਹੋ ਗਏ ਤੇ ਭਾਈ ਲੋਕ ਵੀ ਓਹੇ ਜਿਹੇ ਹੋ ਗਏ। ਗੱਡੀ ਖੜ੍ਹੀ ਐ, ਇਹਨੂੰ ਮਾਰ ਚਾਰ ਗਪੜੇ, ਰੁਪਈਆ 1000 ਕਿਤੇ ਨਹੀਂ ਗਿਆ। ਲੈ ਬਈ ਫੌਰ ਚ। ਓ ਬਾਬਾ ਜੀ, ਇੱਕ ਮਿੰਟ ਮਾੜੀ ਜਿਹੀ ਗੱਲ ਸੁਣ ਕੇ ਜਾਈਂ। ਨਾਥਾ, ਗੱਡੀ ਨਾ ਤੋਰੀਂ, ਤੇਰੇ ਘਰੇ ਬਾਬੇ ਆਏ ਆ। ਇੱਕ ਮਿੰਟ ਗੱਲ ਸੁਣ ਕੇ ਜਾਵੀਂ। ਓ ਬਾਬਾ, ਗੱਲ ਸੁਣ ਕੇ ਜਾਵੀਂ ਇੱਕ ਮਿੰਟ। ਬਾਬਾ ਜੀ, ਗੱਲ ਸੁਣ ਕੇ ਜਾਈਂ।
ਓਏ ਹਾਂ, ਕਿਉਂ ਬਾਬਾ, ਪਿੱਛੋਂ ਬਾਜ ਕਿਉਂ ਮਾਰੀ ਜਾਂਦਾ? ਸੌ ਕੰਮ ਜਾਂਦੇ ਹੁੰਦੇ ਆ ਯਾਰ।
ਓ ਬਾਬਾ, ਟੈਨਸ਼ਨ ਨਾ ਲੈ, ਕਿਉਂ ਘਬਰਾਉਣਾ ਏ? ਨਾਥ ਤੈਨੂੰ ਕੋਈ ਚੱਜ ਦੀ ਗੱਲ ਹੀ ਦੱਸ ਕੇ ਜਾਣਗੇ। ਆ ਜਾ, ਮਾੜਾ ਜਿਹਾ ਬਾਹਰ ਉੱਤਰ ਕੇ ਆ।
ਓ ਬਾਬਾ, ਮੈਂ ਕੰਮ ਜਾਨਾ।
ਓ ਗੱਲ ਤਾਂ ਕੈਨੇਡਿਓਂ ਆਇਆ, ਆ ਜਾ ਮਾੜੀ ਜਿਹੀ, ਤੈਨੂੰ ਕੋਈ ਗਿੱਦੜ ਸਿੰਗੀ ਦਿੰਨੇ। ਆ ਜਾ, ਗੱਲ ਸੁਣ ਲੈ, ਆ ਜਾ। ਬੜਾ ਦਿਲ ਦਾ ਸਾਫ਼ ਬੰਦਾ ਏਂ ਬਈ। ਬੱਲੇ ਬੱਲੇ ਬੱਲੇ, ਬੜੀ ਵੱਡੀ ਕੋਠੀ ਪਾਈ ਆ ਨਾਥਾ। ਕੈਨੇਡਿਓਂ ਆਏ?
ਨਹੀਂ ਬਾਬਾ, ਤੈਨੂੰ ਕਿਵੇਂ ਪਤਾ?
ਬਾਬਾ, ਬਾਬਾ ਜਾਣੀ ਜਾਣ ਐ, ਐਡੀ ਵੱਡੀ ਕੋਠੀ ਪਾਈ ਐ, ਐਡੀ ਵੱਡੀ ਗੱਡੀ ਚੱਕੀ ਫਿਰਦਾ, ਕੈਨੇਡਿਓਂ ਹੀ ਆਇਆ ਹੋਏਗਾ।
ਓ ਬਾਬਾ, ਇੱਥੇ ਮਿਹਨਤ ਕਰ ਲਈਏ, ਇੱਥੇ ਕਿਹੜਾ ਗੱਡੀਆਂ ਆਪਾਂ ਲੈ ਨਹੀਂ ਸਕਦੇ ਹੈਗੇ ਯਾਰ।
ਗੱਲ ਤਾਂ ਤੇਰੀ ਸਹੀ ਐ। ਜੇ ਬੰਦਾ ਇੱਥੇ ਮਿਹਨਤ ਕਰਨਾ ਹੋਵੇ, ਹਾਂ, ਤੇ ਇੱਥੇ ਵੀ ਸਾਰਾ ਕੁਝ ਬਣ ਜਾਂਦਾ।
ਹਾਂ, ਬਿਲਕੁਲ।
ਬਿਲਕੁਲ, ਬਿਲਕੁਲ। ਮੰਨ ਚਾਹੇ ਨਾ ਮੰਨ ਬਾਬਾ, ਕੈਨੇਡਿਓਂ ਆਏ ਆ।
ਯਾ, ਯਾ, ਯਾ।
ਹੁਣ ਮੈਨੂੰ ਪੁੱਛ ਕਿਵੇਂ ਪਤਾ ਲੱਗਿਆ?
ਹਾਂ।
ਜਿਹੜੀ ਤੁਸੀਂ ਆਹ ਯਾ ਯਾ ਕਰਦੇ ਆ, ਇਹ ਤੋਂ ਪਤਾ ਲੱਗ ਜਾਂਦਾ ਹੈ ਬੰਦਾ ਕੈਨੇਡਿਓਂ ਜਾਂ ਅਮਰੀਕਾ ਤੋਂ ਆਇਆ।
ਅੱਛਾ।
ਉੱਥੇ ਕੀ ਕੰਮ ਕਰਦਾ ਹੈ ਬੱਚਾ?
ਉੱਥੇ ਬਾਬਾ ਆਪਾਂ ਕੀ ਕਰਨਾ, ਆਪਾਂ ਤਾਂ ਟਰੱਕ ਹੀ ਚਲਾਉਣੇ ਆ, ਹੋਰ ਉੱਥੇ ਕੀ।
ਓ ਬੱਲੇ ਬੱਲੇ ਬੱਲੇ, ਜਿਹੜੇ ਕੈਨੇਡਾ ਅਮਰੀਕਾ ਦੇ ਵਿੱਚ ਟਰੱਕ ਚਲਾਉਂਦੇ ਆ, ਹਾਂ ਬਾਈ ਬੱਲੇ ਬੱਲੇ, ਸਲੂਟ ਕਰਦੇ ਆ ਡਰਾਈਵਰਾਂ ਨੂੰ। ਹਾਂ। ਆਹ ਸਨੋ ਦੇ ਉੱਤੇ ਟਰੱਕ ਚਲਾਉਣਾ ਕੋਈ ਖਾਲਾ ਜੀ ਦਾ ਵਾੜਾ ਨਹੀਂ। ਹਾਂ। ਪਰ ਮੈਂ ਇੱਕ ਗੱਲ ਹੋਰ ਸੁਣੀ ਆ, ਕਹਿੰਦੇ ਜਿਹੜੇ ਬੰਦੇ ਟਰੱਕ ਚਲਾਉਂਦੇ ਆ ਕੈਨੇਡਾ ਅਮਰੀਕਾ 'ਚ, ਹਾਂ, ਕਈ ਬੰਦੇ, ਸਾਰੇ ਨਹੀਂ, ਕਈ ਬੰਦੇ ਕਹਿੰਦੇ ਕੈਨੇਡਾ 'ਚ ਟਰੱਕਾਂ ਵਾਲਿਆਂ ਦੇ ਪੈਸੇ ਵੀ ਖਾ ਜਾਂਦੇ।
ਤੂੰ ਤਾਂ ਕਮਾਲ ਆ, ਜਾਣੀ ਜਾਣ ਆ ਜਮੀ ਹੈਂ।
ਬਾਬਾ, ਮੈਨੂੰ ਸਾਰਾ ਪਤਾ, ਪਰ ਇੱਕ ਗੱਲ ਐ, ਹਾਂ, ਜਿਹੜੇ ਤੁਹਾਡੇ ਟਰੱਕਾਂ ਵਾਲਿਆਂ ਦੇ ਡਰਾਈਵਰਾਂ ਦੇ ਪੈਸੇ ਖਾਂਦੇ ਆ ਨਾ, ਉਹਨਾਂ ਦਾ ਕਦੇ ਵੀ ਘਰ ਨਹੀਂ ਤੁੱਕਦਾ, ਹਮੇਸ਼ਾ ਮੇਹਣ ਕੇ ਲਕੜੇ ਥੱਲੇ ਹੀ ਜਾਣਗੇ। ਹਾਂ। ਤੇ ਪਰ ਕਈ ਇਹੋ ਜਿਹੇ ਵੀ ਟਰੱਕ ਆਪਰੇਟਰ ਮਾਲਕ ਐ ਜਿਹੜੇ ਤਨਖਾਹ ਟਾਈਮ ਸਿਰ ਦਿੰਦੇ ਆ, ਹਾਂ, ਉਹਨਾਂ ਦੇ ਘਾਟ ਵੀ ਕਿਸੇ ਚੀਜ਼ ਦੀ ਨਹੀਂ।
ਆਹੀ ਗੱਲ ਆ, ਹਾਂ।
ਠੀਕ ਆ ਨਾ? ਹਾਂ। ਸਤਯੁਗ ਬੀਤ ਗਿਆ, ਕਲਯੁਗ ਆ ਗਿਆ।
ਹਾਂ।
ਗੱਲ ਸੁਣ ਲੈ, ਤੂੰ ਬੰਦਾ ਦਿਲ ਦਾ ਚੰਗਾ ਲੱਗਦਾ ਏਂ। ਅਸੀਂ ਜਾਣਾ ਕੁੰਭ ਦੇ ਮੇਲੇ ਤੇ।
ਅੱਛਾ।
12 ਸਾਲਾਂ ਬਾਅਦ ਕੁੰਭ ਦਾ ਮੇਲਾ ਆ ਰਿਹਾ। ਨਾ ਨਾ ਕਰੀਂ, ਦਿਲ ਦਾ ਚੰਗਾ ਏਂ।
ਇੱਕ ਗੱਲ ਦੱਸ, ਜਿਹਨੂੰ ਦਿਲ ਦਾ ਭੇਤ ਦਿੰਨਾ, ਜਿਹੜਾ ਯਾਰ ਦੋਸਤ ਬਣਾਉਣਾ, ਉਹੀ ਠੱਗੀ ਧੋਖਾ ਕਰਦੇ। ਪਿਆਰ ਨਹੀਂ ਰਹਿ ਗਿਆ।
ਸਹੀ ਗੱਲ ਆ।
ਸੱਚ ਗੱਲ?
ਹਾਂ, ਜਮਾਂ।
ਲੈ ਬਾਬਿਆਂ ਨੇ ਜਾਣਾ ਕੁੰਭ ਦੇ ਮੇਲੇ ਤੇ, 1000 ਰੁਪਈਆ ਲੈਣਾ, ਤੈਨੂੰ ਇਹੋ ਜਿਹੀ ਚੀਜ਼ ਦੇ ਕੇ ਜਾਣਗੇ ਬਾਬੇ, ਸਿਰਾ ਲੱਗ ਜਾਏਗਾ। ਇੱਕ ਮਿੰਟ ਖੜ੍ਹ ਜਾ ਬੱਚਾ, ਇੱਕ ਮਿੰਟ ਖੜ੍ਹ ਜਾ। ਬਾਬੇ ਕੋਈ ਫੁੱਦੂ ਬਾਬੇ ਨਹੀਂ, ਬਾਬੇ ਬੜੀ ਪਹੁੰਚੀ ਹੋਈ ਚੀਜ਼ ਐ। ਆਹ ਦੇਖ ਲਾ, ਸਰਟੀਫਿਕੇਟ ਦਿੱਤਾ ਏ। ਵੱਡੇ ਵੱਡੇ ਨੇਤਾ ਨੂੰ, ਜਿਵੇਂ ਪਿੱਛੇ ਜਿਹੇ ਦੇਖਿਆ ਸੁਖਬੀਰ ਬਾਦਲ ਸਾਹਿਬ ਦੀ ਲੱਤ ਤੇ ਫਰੈਕਚਰ ਹੋ ਗਿਆ।
ਹਾਂ।
ਬੜੇ ਵੱਡੇ ਵੱਡੇ ਡਾਕਟਰਾਂ ਨੂੰ ਦਿਖਾਇਆ, ਬਾਦਲ ਸਾਹਿਬ ਠੀਕ ਨਹੀਂ ਹੋਏ। ਹਾਂ। ਫੇਰ ਤੇਰੇ ਬਾਬਿਆਂ ਨੇ ਜੜੀ ਬੂਟੀ ਦਿੱਤੀ, ਉਦੂੰ ਬਾਅਦ ਦੇ ਵਿੱਚ ਅੱਜ ਦੇਖ ਲਓ ਕਿਵੇਂ ਭੱਜੇ ਫਿਰਦੇ। ਆਹ ਚੱਕਿਓ ਮਾੜਾ ਜਿਹਾ। ਖੁਦ ਸਰਟੀਫਿਕੇਟ ਦਿੱਤਾ ਏ, ਨਾਲ ਕਾਰਡ ਦਿੱਤਾ ਏ ਵੀ ਬਾਬਿਆਂ ਨੂੰ।
ਠੀਕ ਆ।
ਇੱਧਰ ਦੇਖ ਲਓ, ਕੋਈ ਬਾਬੇ ਲੰਡੂ ਬਾਬੇ ਨਹੀਂ, ਬਾਬੇ ਬੜੇ ਪਹੁੰਚੀ ਹੋਈ ਚੀਜ਼ ਐ। ਆਹ ਦੇਖ ਲਓ, ਖੁਦ ਫੇਰ ਸਰਟੀਫਿਕੇਟ ਦਿੱਤਾ ਏ। ਕਹਿੰਦੇ ਵੀ ਬੰਦੇ ਘੈਂਟ ਹੋ ਤੁਸੀਂ। ਰੁਪਈਆ 1000 ਲੈਣਾ ਬਾਬਾ ਤੈਥੋਂ। ਤੈਨੂੰ ਇੱਕ ਜੜੀ ਬੂਟੀ ਦੇ ਕੇ ਜਾਵਾਂਗੇ।
ਹਾਂ।
ਬੱਲੇ ਬੱਲੇ ਹੋ ਜਾਊਗੀ, ਜਿੱਧਰ ਨੂੰ ਵੀ ਤੂੰ ਜਾਣਾ, ਗਿੱਦੜ ਸਿੰਗੀ ਨੂੰ ਮੱਥਾ ਟੇਕ ਕੇ ਚਲੇ ਜਾਣਾ, ਸਾਰੀਆਂ ਨੌ ਬਰ ਨੌ ਬਰ ਹੋ ਜਾਣਗੀਆਂ। ਕਿੱਥੇ ਆ ਗਿੱਦੜ ਸਿੰਗੀ ਮੇਰੇ ਸਾਲੇ ਦੀ? ਕਮਾਲ ਦੀ ਗੱਲ ਐ, ਕਮਾਲ ਦੀ ਗੱਲ ਐ। ਲੈ ਬੱਚਾ, ਹੱਥ ਕਰ, ਇਹਨੂੰ ਜੇਬ ਦੇ ਵਿੱਚ ਪਾ ਲੈ। ਜਦੋਂ ਕਿਸੇ ਕੰਮ ਨੂੰ ਜਾਣਾ, ਇਹਨੂੰ ਮੱਥਾ ਟੇਕ ਕੇ ਦੱਸ ਕੇ ਵੀ ਮੈਂ ਗਿੱਦੜ ਸਿੰਗੀਏ ਫਲਾਨੇ ਥਾਂ ਤੇ ਚੱਲਿਆ, ਕੰਮ ਤੇਰਾ ਵੱਟ ਤੇ।
ਪੱਕੀ ਗੱਲ ਆ?
ਪੱਕੀ ਗੱਲ ਆ, ਰੁਪਈਆ 1000 ਲੈਣਾ, ਫੜਾ 1000 ਰੁਪਈਆ, ਕਰ ਸੇਵਾ।
ਓ ਬਾਬਾ, ਤੂੰ ਰੁਪਈਆ 100 ਲੈ ਜਾ, ਲੱਗਦਾ ਤਾਂ ਤੂੰ ਮੈਨੂੰ ਦੇਖਣ ਨੂੰ ਫੁੱਦੂ ਜਿਹਾ ਬਾਬਾ ਈ ਆ। ਚੱਕ ਆ ਤੂੰ 100 ਰੁਪਈਆ ਲੈ ਜਾ।
ਕਮਾਲ ਦੀ ਗੱਲ ਆ। ਮੈਂ ਉਹਨਾਂ ਫੁੱਦੂ ਬਾਬਿਆਂ ਚੋਂ ਨਹੀਂ ਗਾ ਜਿਹੜਾ ਲੋਕਾਂ ਨੂੰ ਫੁੱਦੂ ਬਣਾਉਂਦੇ ਆ। ਮੈਂ ਬਾਬਾ ਖਰੀ ਤੇ ਖੋਟੀ ਗੱਲ ਕਰਦਾ। ਲੈ ਫਿਰ ਮਾਰੇ ਬਾਬਾ ਰੇਕ ਚ ਮੇਕ, ਦੱਸਾਂ ਕਿੱਥੇ ਚੱਲੇ?
ਲੈ ਦੱਸ ਫਿਰ।
ਤੂੰ ਕੋਈ ਪੁੰਨ ਦਾ ਕੰਮ ਕਰਨ ਚੱਲਿਆ, ਕਿਸੇ ਡੇਰੇ ਦੇ ਵਿੱਚ ਸੇਵਾ ਕਰਨ ਚੱਲਿਆ, ਜਿਹੜੇ ਬਾਬੇ ਨੂੰ ਮੰਨਦਾ ਉਹਦਾ ਨਾਂ ਦੱਸ ਦਈਏ?
ਲੈ ਦੱਸ ਬਾਬਾ ਫਿਰ, ਹਾਂ।
ਲੈ ਫਿਰ ਸੁਣ ਲਾ।
ਹਾਂ।
ਪਿੰਡ ਫਰਬਾਹੀ ਦੇ ਵਿੱਚ ਬਾਬੇ ਸੰਮਣ ਸਿੰਘ ਦੇ ਡੇਰੇ ਤੇ ਚੱਲੇ ਆਂ ਸੇਵਾ ਕਰਨ।
ਹਾਂ, ਜਮਾਂ ਸੱਚੀ ਗੱਲ ਆ ਬਾਬਾ।
ਸੱਚੀ ਗੱਲ ਆ।
ਹਾਂ।
ਹੋਰ ਸੁਣ ਲੈ, ਇਹ ਬਾਬੇ ਕੋਈ ਫੁੱਦੂ ਬਾਬੇ ਨਹੀਂ, ਬੜੀ ਪਹੁੰਚੀ ਹੋਈ ਚੀਜ਼ ਐ।
ਹਾਂ।
ਪਰਸੋਂ ਚੰਡੀਗੜ੍ਹ ਤੋਂ ਆਉਂਦਿਆਂ ਨੂੰ ਰਾਜਪੁਰੇ ਤੇ ਪਟਿਆਲੇ ਦੇ ਸੰਨ੍ਹ ਦੇ ਵਿੱਚ ਟੋਲ ਪਲਾਜ਼ੇ ਕੋਲੇ ਐਕਸੀਡੈਂਟ ਹੁੰਦਾ ਹੁੰਦਾ ਬਚਿਆ ਕਿ ਨਹੀਂ?
ਹਾਂ, ਹਾਂ, ਧੁੰਦ ਪੈਂਦੀ ਸੀ, ਹਾਂ।
ਧੁੰਦ ਪੈਂਦੀ ਸੀ।
ਹਾਂ।
ਮੰਨ ਗਏ?
ਹਾਂ।
ਹੋਰ ਖੁੱਲ ਬਾਬਿਆਂ ਦੀ ਲੱਗੀ ਕੋਈ ਗੱਲਬਾਤ ਹੈਗੀ ਐ ਕਿ ਲੰਡੂ ਐ?
ਹੈਗੀ ਆ ਬਾਬਾ, ਹੈਗੀ ਆ।
ਰੁਪਈਆ 1000 ਦੇ ਦੇ ਬੱਚੇ। ਬਾਬਿਆਂ ਨੇ ਕੁੰਭ ਦੇ ਮੇਲੇ ਤੇ ਜਾਣਾ ਏ, ਉੱਥੇ ਤੇਰਾ ਨਾਂ ਲੈ ਕੇ ਸੇਵਾ ਕਰਾਂਗੇ। ਬੜਾ ਚੰਗਾ, ਦਿਲ ਦਾ ਬੜਾ ਸਾਫ਼ ਐ।
ਬੜਾ ਸਾਫ਼।
ਓ ਲੈ ਜਾ ਬਾਬਾ ਯਾਰ, ਤੂੰ ਗੱਲਾਂ ਹੀ ਇਹੋ ਜਿਹੀਆਂ ਕਹੀਆਂ ਨੇ ਬਸ ਹੁਣ ਤੂੰ।
ਓ ਬਾਬੇ ਜੀ, ਗੱਲ ਸੁਣੋ, ਬਾਬੇ ਪਹੁੰਚੀ ਹੋਈ ਚੀਜ਼ ਆ ਕੋਈ।
ਆ ਲੈ ਚੱਕ ਲੈ।
ਫਰਵਾਹੀ ਪਿੰਡ ਹੀ ਆ?
ਹਾਂ, ਹਾਂ ਬਾਬਾ।
ਬਸ ਘੈਂਟ ਆ, ਮਿਲਾ ਫੇਰ ਹੱਥ।
ਲੈ
ਲੈ ਬਾਬਾ, ਚੜ੍ਹਦੀ ਕਲਾ ਰਹੂਗੀ, ਬੱਲੇ ਬੱਲੇ ਰਹੂਗੀ। ਕਿਆ ਬਾਤ ਹੈ। ਮੈਂ ਕਿਹਾ ਸੀ ਨਾ, ਲੋਕਾਂ ਨੂੰ ਫੁੱਦੂ ਬਣਾਉਣਾ ਆਉਣਾ ਚਾਹੀਦਾ, ਲੋਕ ਫੁੱਦੂ ਬਣਨ ਨੂੰ ਤਿਆਰ ਹੈ। 1000 ਰੁਪਈਆ ਡੁੱਕ ਲਿਆ। ਹੁਣ ਇਹਨੂੰ ਭਲੇ ਨੂੰ ਕੀ ਪਤਾ ਹੈ ਵੀ ਮੈਂ ਇਹਦੀ ਸਨੈਪਚੈਟ ਚੈੱਕ ਕਰੀ ਆ, ਪਰਸੋਂ ਇਹਨੇ ਸਨੈਪਚੈਟ ਪਾਈ ਸੀ ਵੀ ਗੱਡੀ ਦਾ ਐਕਸੀਡੈਂਟ ਹੁੰਦੇ ਹੁੰਦੇ ਬਚਿਆ ਧੁੰਦ 'ਚ। ਆਹ ਹੁਣ ਘੰਟਾ ਪਹਿਲਾਂ ਸਨੈਪਚੈਟ ਤੇ ਸਟੋਰੀ ਪਾ ਕੇ ਹਟਿਆ ਵੀ ਬਾਬਿਆਂ ਦੇ ਸੇਵਾ ਕਰਨ ਚੱਲੇ ਆਂ। ਜਿਹੇ ਜਿਹੇ ਲੋਕ ਹੋ ਗਏ, ਉਹੇ ਜਿਹੇ ਨਾਥ ਹੋ ਗਏ। ਚੱਲ ਮਨਾ, ਦਿਹਾੜੀ ਪੈ ਗਈ। ਐ ਗੁਰੂ ਭਲਾ ਕਰੇ।
ਹਾਂ ਹਾਂ, ਹੋਰ ਦੱਸ ਕਿਵੇਂ ਆ? ਵਧੀਆ? ਰਿਸ਼ਤਾ ਮੇਰੇ ਕੋਲ ਪੂਰਾ ਵਧੀਆ, 5 ਕਿੱਲੇ ਜ਼ਮੀਨ ਦੇ ਆਉਂਦੇ ਮੁੰਡੇ ਨੂੰ, ਤਿੰਨ ਦੁਕਾਨਾਂ ਪਾਈਆਂ ਪਈਆਂ ਨੇ। ਨੀ ਕੱਦ ਕਾਠ ਬਹੁਤ ਵਧੀਆ ਹੈਗਾ, 25 ਸਾਲ ਉਮਰ ਆ ਮੁੰਡੇ ਦੀ। ਹੋਰ ਕੀ ਚਾਹੀਦਾ, ਤੇਰੀ ਕੁੜੀ ਰਾਜ ਕਰੂਗੀ। ਕੱਲਾ ਕਹਿਰ ਮੁੰਡਾ ਗਾ। ਹੋਰ ਕਰ ਲੈ, ਓਦੂੰ ਵਧੀਆ ਟਿਕਾਣਾ ਤੈਨੂੰ ਮਿਲਣਾ ਨੀ ਕੋਈ। ਆਹੋ, ਤੇ ਮੈਨੂੰ ਐਂ ਕਰ, ਬਾਇਓਡਾਟਾ ਸੈਂਡ ਕਰ ਦੇ ਕੁੜੀ ਦਾ, ਮੈਂ ਤੈਨੂੰ ਮੁੰਡੇ ਦਾ ਕਰ ਦਿੰਨੀ ਆ। ਮੈਂ ਵੀ ਭੂਟੋ ਵਿਚੋਲਣ ਆ, ਰੇਖ 'ਚ ਮੇਖ ਲਾਉਣੀ ਆ। ਰਿਸ਼ਤਾ ਤਾਂ ਹੋਇਆ ਸਮਝ ਇਹ। ਠੀਕ ਆ, ਚੰਗਾ ਫਿਰ। ਹਾਂ, ਤੇ ਮੈਨੂੰ ਦੱਸ ਦੀਂ ਫਿਰ ਆਥਣ ਤੱਕ। ਆਹੋ, ਚੱਲ ਮੇਰੀ ਆਹ ਸਹੇਲੀ ਆਉਂਦੀ ਹੈਗੀ।
ਨੀ ਹੋਰ ਭੂਟੋ ਕਿਵੇਂ ਆ?
ਚੰਗਾ, ਹੋਰ ਸੁਣਾ ਨੀ, ਵਧੀਆ?
ਵਧੀਆ ਭੈਣੇ। ਨੀ ਕਿਹਦੇ ਨਾਲ ਲੱਗ ਰਹੀ ਆ ਫੋਨ ਤੇ?
ਨੀ ਲੱਗੀ ਪਈ ਆ, ਮੈਂ ਕਿਹਾ ਰਿਸ਼ਤਾ ਕੋਈ ਪੂਰ ਚੜ੍ਹ ਜੇ।
ਅੱਛਾ।
ਔਖਾ ਹੋਇਆ ਪਿਆ ਗਾ, ਕੋਈ ਰਿਸ਼ਤਾ ਨਹੀਂ ਆਹ ਜਿਹੜਾ ਸਿਆਲੋ ਸਿਆਲ ਤਾਂ ਕੋਈ ਰਿਸ਼ਤਾ ਮੇਰਾ ਪੂਰ ਨਹੀਂ ਚੜ੍ਹਿਆ।
ਕਿਉਂ, ਕੀ ਗੱਲ ਹੋ ਗਈ ਇਹੋ ਜਿਹੀ?
ਨੀ ਆਹ ਇੱਕ ਰਿਸ਼ਤਾ ਕਰਵਾਇਆ ਸੀ ਇੱਧਰੋਂ ਸਪਾਲਾਂ ਤੋਂ।
ਅੱਛਾ।
ਤੇ ਇੱਧਰੋਂ ਇੱਕ ਕੁੜੀ ਇੱਧਰੋਂ ਲੁਧਿਆਣੇ ਕਣੀਓਂ ਸੀਗੀ।
ਅੱਛਾ।
ਮੁੰਡਾ ਇੱਧਰੋਂ ਸੀ ਸਪਾਲਾਂ ਤੋਂ।
ਹਾਂ।
ਭੈਣੇ ਰਿਸ਼ਤਾ ਕੀ, ਮੈਂ ਜਦੋਂ ਉਹਨਾਂ ਨੂੰ ਰਿਸ਼ਤਾ ਕਰਾਇਆ ਤਾਂ ਆਪਸ ਵਿੱਚ ਸਿੱਧੇ ਹੋ ਗਏ।
ਆਹ ਤਾਂ ਕੁੜੇ ਗੱਲ ਗਲਤ ਆ ਫਿਰ।
ਉਹੀ ਤਾਂ ਹੈਗਾ, ਵਿਚੋਲੇ ਬਿਨਾਂ ਕੋਈ ਹੈਗਾ?
ਉਹੀ ਤਾਂ ਗੱਲ ਹੈਗਾ, ਵਿਚੋਲਾ ਤਾਂ ਵਿਚੋਲਾ ਹੀ ਹੁੰਦਾ।
ਕੱਲ੍ਹ ਨੂੰ ਕੋਈ ਰੌਲਾ ਪੈ ਗਿਆ, ਵਿਚੋਲਾ ਹੀ ਜਾਊ, ਸਿੱਧੇ ਹੋ ਕੇ ਕੀ ਬਣੂਗਾ?
ਫਿਰ ਤੈਨੂੰ ਖਿੱਚਣਗੇ ਵੀ ਤੂੰ
ਉਹੀ ਤਾਂ ਹੈਗਾ, ਸਾਂਪ ਪਾਉਣ ਦੇ ਮਾਰੇ ਹੁਣ ਸਿੱਧੇ ਹੋ ਗਏ।
ਇਹ ਤਾਂ ਗਲਤ ਗੱਲ ਹੈ, ਇਹ ਤਾਂ ਗੱਲ ਬਹਿ ਕੇ ਕਰਨੀ ਚਾਹੀਦੀ ਉਹਨਾਂ ਨਾਲ।
ਹੋਰ ਤੇ ਹੋਰ ਦੱਸ, ਵਧੀਆ ਲੋਹੜੀ ਕਿਵੇਂ ਰਹੀ?
ਕਿਹੜੀਆਂ ਲੋਹੜੀਆਂ ਰਹਿ ਗਈਆਂ? ਅੱਗੇ ਦੇਖ ਲਾ, ਵੱਡੇ ਵੱਡੇ ਧੂੰਏਂ ਲਾਉਂਦੇ ਸੀ, ਇੱਕ ਪਿੰਡ ਦੇ ਵਿੱਚ ਦੋ ਦੋ ਲੋਹੜੀਆਂ ਹੁੰਦੀਆਂ ਸੀ।
ਹਾਂ।
ਕੁੜੀਆਂ ਦੀਆਂ, ਮੁੰਡਿਆਂ ਦੀਆਂ, ਲੋਕੀ ਘਰ ਘਰ ਕੇ ਰਿਉੜੀਆਂ ਵੰਡਦੇ, ਮੂੰਗਫਲੀਆਂ ਰੰਗ ਚੋਅ ਨਾਲ।
ਹਾਂ।
ਹੁਣ ਦੋ ਕੁ ਪਾਥੀਆਂ ਲਾਉਂਦੇ ਨੇ, ਧੂਈ ਬਾਲਦੇ ਨੇ, ਬਿੰਦ ਸੇਕ ਕੇ ਅੰਦਰ ਵੜ ਜਾਂਦੇ ਨੇ।
ਨਹੀਂ ਦੇਖ ਲੈ, ਪਹਿਲਾਂ ਤਾਂ ਲੋਹੜੀਆਂ ਐ ਸੀ, ਸਾਰੀਆਂ ਪਿੰਡ ਵਾਲੀਆਂ ਐ ਵੰਡਣ ਜਾਂਦੀਆਂ ਹਨਾ, ਚਾਰ ਚਾਰ ਲੱਡੂ ਵੀ ਦਿੰਦੇ। ਹੁਣ ਤਾਂ ਆਈਂ ਆ ਭਈ ਉੱਥੇ ਹੀ ਚੁੱਪ ਕਰ ਜਾਓ।
ਹਾਂ, ਉਹੀ ਗੱਲ ਆ, ਢੋਲ ਨਾਲ ਚਾਹੇ ਧੀ ਆ ਚਾਹੇ ਪੁੱਤ ਆ, ਰੰਗ ਚਾਅ ਮਨਾਉਂਦੇ ਸੀ।
ਸਾਰੇ ਆਪਦੇ ਬਾਰ ਮੂਹਰੇ ਪਾ ਲੈਂਦੇ ਨੇ।
ਉਹੀ ਗੱਲ ਆ, ਹੁਣ ਕਿਹੜੇ ਰਹਿ ਗਏ, ਉਹੀ ਗੱਲ ਆ ਨਾ।
ਰੌਣਕ ਤਾਂ ਹੈ ਹੀ ਨਹੀਂ ਪਿੰਡਾਂ 'ਚ ਹੁਣ।
ਉਹੀ ਗੱਲ ਆ।
ਸਾਰੇ ਤਾਂ ਬਾਹਰ ਤੁਰ ਗਏ।
ਹਾਂ, ਬਾਹਰ ਤੁਰ ਗਏ, ਨਾਲੇ ਆਪੋ ਆਪਦਾ ਰਿਵਾਜ ਰਹਿ ਗਿਆ ਹੁਣ ਤਾਂ। ਨੀ ਸੱਚ ਇੱਕ ਹੋਰ ਗੱਲ ਆ, ਤੈਨੂੰ ਦੱਸਣੀ ਆ।
ਨੀ ਕੀ ਹੋ ਗਿਆ?
ਨੀ ਹੋਇਆ ਤਾਂ ਕੁਛ ਨਹੀਂ, ਦੱਸਦੀ ਆ।
ਹਾਂ।
ਨੀ ਜਿਹੜੀ ਬਾਹਮਣਾਂ ਦੀ ਸੱਤਿਆ ਨੀ।
ਹਾਏ ਹਾਏ, ਉਹਨੂੰ ਕੀ ਹੋ ਗਿਆ ਨੀ?
ਨੀ ਕੁਛ ਨਹੀਂ ਹੋਇਆ।
ਹਾਂ।
ਜਿਉਂਦੀ ਜਾਗਦੀ ਆ। ਤੇ ਉਹ ਤਾਂ ਤੈਨੂੰ ਮੈਂ ਦੱਸਦੀ ਆ ਕਿ ਬੱਚਾ ਰਾਤ ਭੱਜ ਗਈ।
ਹਾਏ ਨੀ ਸਹੁੰ ਖਾ।
ਲੈ, ਸਹੁੰ ਮੈਨੂੰ ਤਾਂ ਮੇਰੇ ਵੀਰ ਦੀ ਸਹੁੰ ਭੈਣੇ, ਰਾਤ ਭੱਜ ਗਈ।
ਕਿਹਦੇ ਨਾਲ?
ਤੈਨੂੰ ਪਤਾ ਨਹੀਂਗਾ?
ਨੀ ਕਿਤੇ ਉਹਦੇ ਨਾਲ ਤਾਂ ਨਹੀਂ, ਉਹ ਨੰਬਰਦਾਰਾਂ ਦੇ ਮੁੰਡੇ
ਨੀ ਆਹੋ, ਉਹੀ ਆ, ਤੈਨੂੰ ਬੜਾ ਪਤਾ।
ਨੀ ਉਹਦੇ ਨਾਲ ਮੋਟਰਸਾਈਕਲ ਤੇ ਐਂ ਜੱਫੀਆਂ ਪਾ ਪਾ ਜਾਂਦੀ ਹੁੰਦੀ ਸੀ ਕਾਲਜ ਹੋਰ ਕੀ।
ਭੈਣੇ, ਸ਼ਰਮ ਨਹੀਂ ਆਉਂਦੀ ਨੀ ਉਹਨੂੰ ਐਂ
ਨਾ ਮੈਂ ਤਾਂ ਭੈਣੇ ਆਪਾਂ ਨੂੰ ਕੀ ਗੱਲ ਕਰਨ ਦੀ ਲੋੜ ਆ ਹਨਾ, ਉਹਦੇ ਮਾਂ ਪਿਓ ਕੋਲੇ। ਤੇ ਮੈਂ ਕਿਉਂ ਦੱਸਾਂ ਭਾਈ, ਆਪਦਾ ਆਪ ਹੀ ਉਹ ਕਰਨ। ਤੇ ਉਹ ਬਾਗੀ ਹੈ, ਰਾਤ ਗਈ ਆ ਨੀ?
ਰਾਤ ਬਾਗੀ ਭੈਣੇ, ਸਾਰੇ ਪਿੰਡ 'ਚ ਰੌਲਾ ਪੈ ਰਿਹਾ, ਹਬੜਾ ਦਬੜੀ ਹੋ ਰਹੀ ਆ।
ਹਾਂ।
ਹੈਂ, ਘਰੇ ਤਾਂ ਉਹਨਾਂ ਦੇ ਰੋਣ ਪਿੱਟਣ ਪੈ ਰਿਹਾ ਗਾ ਵੀ ਭੱਜ ਗਈ, ਹੁਣ ਕੀ ਬਣੂ।
ਨੀ ਮਾਂ ਪਿਓ ਦੀ ਇੱਜ਼ਤ ਰੋਲਤੀ।
ਉਹੀ ਗੱਲ ਆ, ਭੱਜਣ ਵਾਲੀਆਂ ਭੱਜ ਜਾਂਦੀਆਂ ਨੇ।
ਉਹੀ ਤਾਂ ਹੈਗਾ, ਪਿੱਛੇ ਦੇਖ ਲੈ ਕਿੰਨਾ ਔਖਾ ਹੋ ਜਾਂਦਾ। ਉਹਦੇ ਹੋਰ ਭੈਣ ਭਰਾ ਵੀ ਹੈਗੇ ਨੇ?
ਤੇ ਹੈਗੇ ਨੇ, ਪਰਿਵਾਰ ਸੁੱਖ ਨਾਲ ਬਥੇਰਾ। ਉਹਦੇ ਭਾਈ ਤਾਂ ਕਹਿੰਦੇ, ਜਿੱਥੇ ਸਾਨੂੰ ਮਿਲ ਗਏ ਤਾਂ ਟੋਟੇ ਟੋਟੇ ਕਰਕੇ ਕਹਿੰਦੇ ਨਹਿਰ 'ਚ ਸੁੱਟਾਂਗੇ।
ਹਾਂ, ਇਹ ਛੋਟੀ ਸੀ ਹਨਾ?
ਆਹੋ, ਛੋਟੀ ਸੀ।
ਹਜੇ ਵੱਡੀ ਵਿਆਹੁਣ ਵਾਲੀ ਪਈ ਆ।
ਉਹੀ ਤਾਂ ਗੱਲ ਆ, ਵੱਡੀ ਵਿਆਹੁਣੀ ਤੀ ਤੇ ਛੋਟੀ ਭੱਜ ਗਈ।
ਕੀ ਲੋਹੜਾ ਆ ਗਿਆ।
ਲੋਹੜਾ ਤਾਂ
ਦੇਖ ਲੈ, ਮਾਂ ਪਿਓ ਕਿੰਨੇ ਚੰਗੇ ਨੇ ਹਨਾ ਉਹਦੇ, ਜਮਾਂ ਹੀ ਬੋਲ ਉਹਨਾਂ ਦੇ ਮੂੰਹ 'ਚ ਨਹੀਂ ਹੈਗਾ।
ਉਹੀ ਫਿਰ, ਤਾਂ ਹੀ ਉਹਨਾਂ ਦਾ ਫਾਇਦਾ ਚੱਕਿਆ।
ਉਹੀ ਤਾਂ ਹੈਗਾ।
ਵੀ ਉਹ ਕੁਛ ਬੋਲਦੇ ਨਹੀਂ, ਝਿੜਕਦੇ ਨਹੀਂ, ਉਹਨਾਂ ਨੂੰ ਆਏਂ ਸੀ ਵੀ ਚੱਲ ਧੀਆਂ ਪੁੱਤਾਂ ਦੇ ਬਰੋਬਰ ਹੁੰਦੀਆਂ।
ਨਹੀਂ ਤਾਂ ਹੀ ਤਾਂ ਲੋਕ ਧੀਆਂ ਜੰਮਣ ਤੋਂ ਡਰਦੇ ਨੇ, ਹੋਰ ਕਾਹਨੂੰ ਜੰਮਦੇ।
ਭੈਣੇ, ਤਾਂ ਹੀ ਡਰਦੇ ਨੇ।
ਉਹੀ ਤਾਂ ਹੈਗਾ, ਤਾਂਹੀਓ ਕਹਿੰਦਾ ਵੀ ਸਾਡਾ ਤਾਂ ਮੁੰਡਾ ਹੀ ਹੋ ਜੇ, ਹੈਂ, ਤਾਂਹੀਓ ਡਰਦੇ ਨੇ ਧੀਆਂ ਜੰਮਣ ਤੋਂ ਵੀ ਇਹੋ ਜਿਹਾ ਐਂ ਭੱਜ ਭਜਾ ਜਾਂਦੀਆਂ ਨੇ। ਭੈਣੇ, ਮਾਂ ਪਿਓ ਨੂੰ ਦੱਸ ਕੇ ਕਰਾ ਲੈਂਦੀ।
ਉਹੀ ਗੱਲ ਆ।
ਹੈਂ?
ਸਹੀ ਗੱਲ ਆ ਭੈਣੇ ਹੁਣ।
ਨਹੀਂ ਭੱਜੀ ਵੀ ਇੱਕ ਪਿੰਡ ਦੇ ਨਾਲ।
ਉਹੀ ਬੇਇੱਜ਼ਤੀ ਵਾਲਾ ਕੰਮ ਆ।
ਹਾਂ।
ਬਾਹਰ ਬੂਰ ਵਗ ਜਾਂਦੀ, ਚਲੋ ਉਹ ਗੱਲ ਵੱਖਰੀ ਸੀ ਜੇ ਜਾਣੀ ਸੀ।
ਉਹੀ ਤਾਂ ਹੈਗਾ।
ਤੇ ਜੇ ਧੀਆਂ ਨੂੰ ਰੋਂਦੇ ਨੇ ਲੋਕ, ਜੇ ਪੁੱਤ ਹੋ ਜਾਂਦੇ ਨੇ ਭੈਣੇ, ਹੁਣ ਦੇਖ ਲਾ ਨਵਾਂ ਹੀ ਨਸ਼ਾ ਜਿਹਾ ਚੱਲ ਰਿਹਾ ਹੈਗਾ, ਚਿੱਟਾ।
ਚਿੱਟਾ ਵਾਲਾ।
ਟੀਕੇ ਲਾਉਂਦੇ ਨੇ ਕੰਜਰ, ਜਿੱਥੇ ਲਾਉਂਦੇ ਨੇ ਉੱਥੇ ਹੀ ਮਰ ਜਾਂਦੇ ਨੇ।
ਮਰ ਜਾਂਦੇ ਨੇ।
ਹੈਂ, ਜਿਹੜਾ ਕੋਈ ਤੰਦਰੁਸਤ ਆ, ਹੱਗੀ ਮੁੱਤੀ ਜਾਂਦੇ ਨੇ। ਉਹ ਹੈਗਾ ਸਾਡੇ ਗਵਾਂਢ 'ਚ ਇੱਕ ਘਰ। ਹਾਂ, ਫਿਰ ਬਾਅਦ ਚ ਭੈਣੇ ਲੱਤ ਮਾਰਦਾ ਲਾ, ਕੋਈ ਪੁੱਛਦਾ ਨਹੀਂ।
ਨਾ, ਫੇਰ ਨਹੀਂ ਹਾਂ।
ਕੋਈ ਨਹੀਂ ਇੱਥੇ ਪੁੱਛਦਾ। ਤੇ ਹੋਰ ਤੂੰ ਦੱਸ, ਹੋਰ ਕਿਵੇਂ ਰਹਿੰਦੀ?
ਵਧੀਆ, ਠੀਕ ਆ। ਮੇਰੇ ਤਾਂ ਆਹ ਹੁਣ ਦਿਮਾਗ ਤੇ ਆਹੀ ਗੱਲ ਚੜ੍ਹੀ ਰਹੂ ਉਹਨਾਂ ਦੀ।
ਨਹੀਂ, ਮਾਰ ਗੋਲੀ ਪਰੇ, ਹੋਰ ਰਿਸ਼ਤੇ ਬਥੇਰੇ, ਕੋਈ ਨਾ ਮੈਂ ਤੈਨੂੰ ਦੱਸ ਪਾ ਦੂੰਗੀ। ਹੋਰ ਕੀ ਆ ਫਿਰ।
ਆਹੋ, ਤੂੰ ਦੱਸੀਂ ਚੰਗਾ।
ਦੱਸ ਪਾ ਦੂੰਗੀ ਮੈਂ ਤੈਨੂੰ।
ਹਾਂ।
ਤੇ ਚੱਲ ਚੰਗਾ ਫਿਰ, ਟਾਈਮ ਖਾਸਾ ਹੋ ਗਿਆ।
ਠੀਕ ਆ, ਚੰਗਾ ਫਿਰ, ਮੈਂ ਵੀ ਚਾਹ ਕਰਦੀ ਹਾਂ ਹੁਣ।
ਚੱਲ ਠੀਕ ਆ, ਤੂੰ ਤਾਂ ਕਿਹੜੀ ਚਾਹ ਪਿਆਉਣੀ ਹੈ?
ਨੀ ਕੋਈ ਨਾ, ਪੀ ਲਾ, ਆ ਜਾ।
ਬਸ ਬਸ।
ਚੰਗਾ, ਫੇਰ ਆ ਜੀਂ ਕੱਲ੍ਹ ਨੂੰ।
ਠੀਕ ਆ।
ਹੋਰ ਢਿੱਡ ਹੌਲਾ ਹੋ ਜਾਂਦਾ।
ਇਹ ਗੁਰੂ ਭਲਾ ਕਰੇ, ਮਹਾਰਾਜ ਤੰਦਰੁਸਤੀ ਰੱਖੇ। ਬੱਚਾ, ਤੁਹਾਡਾ ਘਰ ਹੈ?
ਹਾਂ, ਸਤਿ ਸ੍ਰੀ ਅਕਾਲ ਬਾਬਾ, ਪੈਰੀਂ ਪੈਂਦੀ।
ਜਿਉਂਦੀ ਵਸਦੀ ਰਹਿ, ਬੁੱਢੀ ਸੁਹਾਗਣ ਹੋਵੇਂ, ਦੁੱਧੀਂ ਨਹਾਵੇਂ, ਪੁੱਤੀਂ ਫਲੇ ਬੱਚਾ।
ਹਾਂ ਬਾਬਾ।
ਤੁਹਾਡਾ ਘਰ ਹੈ ਇਹ?
ਨਹੀਂ ਨਹੀਂ ਬਾਬਾ, ਇਹ ਮੇਰਾ ਘਰ ਨਹੀਂ, ਇਹ ਭੂਟੋ ਵਿਚੋਲਣ ਦਾ ਘਰ ਹੈ।
ਅੱਛਾ, ਭੂਟੋ ਵਿਚੋਲਣ ਦਾ ਘਰ ਹੈ।
ਹਾਂਜੀ।
ਆ ਜਾਓ, ਤੁਹਾਨੂੰ ਕੋਈ ਪ੍ਰੋਬਲਮ ਵੀ ਹੈ ਸਰੀਰ ਨੂੰ?
ਹਾਂ ਬਾਬਾ, ਤੁਸੀਂ ਤਾਂ ਜਾਣੋ ਜਾਣਾ, ਤੁਹਾਨੂੰ ਬੜਾ ਪਤਾ ਲੱਗਿਆ।
ਕੋਈ ਗੱਲ ਨਹੀਂ ਬੱਚਾ, ਬਾਬੇ ਬੜੀ ਪਹੁੰਚੀ ਹੋਈ ਚੀਜ਼ ਆ। ਆਓ ਨਾਥ ਐਸੀ ਦਵਾਈ ਦੇ ਕੇ ਜਾਣਗੇ, ਜੜ੍ਹਾਂ ਤੋਂ ਰੋਗ ਮਿਟਾ ਦੇਣਗੇ।
ਬਾਬਾ, ਹੋਰ ਕੀ ਚਾਹੀਦਾ, ਰੋਗ ਮਿਟਾ ਦੇ ਬਾਬਾ।
ਆ ਜਾਓ ਬੱਚਾ, ਕੋਈ ਬਾਬਿਆਂ ਨੂੰ ਚਾਹ ਪਾਣੀ। ਭੂਟੋ ਵਿਚੋਲਣ ਕਿਹੜੀ? ਨਾਂ ਤਾਂ ਮੈਂ ਸੁਣਿਆ ਲੱਗਦਾ, ਰਿਸ਼ਤੇ ਕਰਾਉਂਦੀ।
ਬਾਬਾ, ਰਿਸ਼ਤੇ ਕਰਾਉਂਦੀ ਆ, ਰਿਸ਼ਤੇ ਵੀ ਵਧੀਆ ਕਰਾਉਂਦੀ ਆ ਉਹ।
ਅੱਛਾ, ਅੱਛਾ, ਅੱਛਾ।
ਚਾਹ ਪਾਣੀ ਤਾਂ ਆਜੋ, ਬਥੇਰਾ ਉਹ ਚਾਹ ਪਾਣੀ ਦੀ ਮਾੜੀ, ਆਜੋ।
ਹਾਂ, ਚੰਗੀ ਗੱਲ ਆ। ਲੈ ਕੁਰਸੀਆਂ ਡਾਹ ਲਓ, ਦੁੱਧ ਦੇ ਵਿੱਚ ਪੱਤੀ ਪਾ ਲਓ।
ਆ ਲੈ ਬਾਬਾ, ਕੁਰਸੀਆਂ ਤਾਂ ਡਾਹੀਆਂ ਪਈਆਂ ਨੇ।
ਹਾਂ, ਆ ਜਾਓ, ਆ ਜਾਓ। ਤੇਰਾ ਨਾਂ ਭੂਟੋ ਕੁੜੀ?
ਹਾਂ ਹਾਂ, ਪੈਰੀਂ ਪੈਣੀ ਆ ਬਾਬਾ।
ਆ ਜਾ, ਕੋਲੇ ਆ ਕੇ ਪੈ ਜਾ।
ਪੈਰੀਂ ਪੈਣੀ ਆ ਬਾਬਾ।
ਜਿਉਂਦੀ ਵਸਦੀ ਰਹਿ, ਬੁੱਢ ਸੁਹਾਗਣ ਹੋਵੇਂ, ਦੁੱਧੀਂ ਨਹਾਵੇਂ, ਪੁੱਤੀਂ ਫਲੇ, ਪਰਮਾਤਮਾ ਹਮੇਸ਼ਾ ਚੜ੍ਹਦੀ ਕਲਾ ਰੱਖੇ।
ਹੋਰ ਠੀਕ ਆ ਬਾਬਾ?
ਵਧੀਆ, ਆ ਜਾਓ ਬੱਚਾ।
ਬਾਬਾ ਇੱਥੇ, ਹੋਰ ਦੱਸ, ਚਾਹ ਪਾਣੀ?
ਚਾਹ ਪਾਣੀ ਵੀ ਬਾਬੇ ਛਕਣਗੇ, ਜੇ ਪ੍ਰਸ਼ਾਦਾ ਮਿਲ ਜੇ ਬਾਬਿਆਂ ਦੀ ਬੱਲੇ ਬੱਲੇ ਹੋ।
ਪ੍ਰਸਾਦਾ ਤਿਆਰ ਕਰ ਦਿੰਦੇ, ਬੜੇ ਟਾਈਮ ਬਾਅਦ ਗੇੜਾ ਮਾਰਿਆ।
ਹਾਂ, ਮੈਂ ਪਹਿਲਾਂ ਵੀ ਆਇਆ ਸੀ।
ਹਾਂ, ਪਹਿਲਾਂ ਆਇਆ ਸੀ।
ਬਹਿ ਜਾ ਮੇਰਾ ਪੁੱਤ।
ਮੈਨੂੰ ਯਾਦ ਆ ਤੇਰਾ ਚਿਹਰਾ।
ਬੜਾ ਚਿਰ ਹੋ ਗਿਆ।
ਨੀ ਬਾਬਾ ਤਾਂ ਜਾਣੋ ਜਾਣਾ, ਮੈਨੂੰ ਕਹਿੰਦਾ ਤੈਨੂੰ ਕੋਈ ਦੁੱਖ ਪਿਆ।
ਮੇਰੀ ਗੱਲ ਸੁਣ, ਮੰਜਾ ਚੱਕ ਕੇ
ਮੰਜਾ ਖਿੱਚ ਲੈ। ਹੋਰ ਸੁਣਾ ਪੁੱਤ।
ਹਾਂ ਬਾਬਾ, ਸਾਰੇ ਠੀਕ ਐ।
ਬਾਲ ਬੱਚੇ ਠੀਕ ਆ?
ਸਭ ਠੀਕ ਐ।
ਚਲੋ।
ਪੜ੍ਹਨ ਗਏ ਵੇ ਆ ਸਕੂਲ।
ਪੜ੍ਹਨ ਗਏ ਆ। ਅੱਛਾ, ਰਿਸ਼ਤੇ ਕਰਾਉਣੀ ਆ?
ਮੈਂ ਰਿਸ਼ਤੇ ਕਰਾਉਣੀ ਆ।
ਲੈ ਹੱਥ ਦਿਖਾ ਬੱਚਾ, ਤੇਰਾ ਬਾਬਾ ਭਲਾ।
ਦੇਖ।
ਲੋਕਾਂ ਦੇ ਮੁੰਡੇ ਕੁੜੀਆਂ ਨੂੰ ਮਿਲਾਉਣੀ ਆ, ਜਾਣੀ ਵਿਆਹ ਕਰਵਾਉਣੀ ਆ?
ਹਾਂ ਬਾਬਾ।
ਜਦੋਂ ਰਿਸ਼ਤੇ ਕਰਾਉਣੀ, ਮੁੰਡੇ ਵਾਲਿਆਂ ਨੂੰ ਤੇ ਕੁੜੀ ਵਾਲਿਆਂ ਨੂੰ ਮਿਲਾ ਦਿੰਨੀ।
ਹਾਂ ਬਾਬਾ। ਹਾਂ ਬਾਬਾ।
ਮੁੰਡੇ ਕੁੜੀ ਵਾਲੇ ਸਿੱਧੇ ਹੋ ਜਾਂਦੇ ਆ, ਤੁਹਾਨੂੰ ਸੰਨ੍ਹ ਚੋਂ ਕੱਢ ਦਿੰਦੇ।
ਆ ਬਾਬਾ, ਸਾਲ ਕੁ ਦਾ ਹੀ ਹੋਣ ਲੱਗਿਆ ਏ। ਪਹਿਲਾਂ ਵਧੀਆ ਚੱਲਦੇ ਸੀ ਰਿਸ਼ਤੇ ਬਥੇਰੇ, 34-35 ਰਿਸ਼ਤੇ ਕਰਾਤੇ ਮੈਂ।
ਅੱਛਾ, ਕੋਈ ਗੱਲ ਨਹੀਂ ਬੱਚਾ, ਬਾਬੇ ਤੈਨੂੰ ਉਪਾਅ ਦੇ ਕੇ ਜਾਣ।
ਪਹਿਲਾਂ ਬਾਹਰਲੇ ਰਿਸ਼ਤੇ ਬਾਬਾ ਬਾਹਲੇ ਚੱਲਦੇ ਸੀ ਮੇਰੇ।
ਬਾਬਾ, ਇਹ ਤਾਂ ਬਾਹਲੀ ਦੁਖੀ ਆ ਵਿਚਾਰੀ, ਮੈਨੂੰ ਆਵਦਾ ਦੁੱਖ ਸੁਣਾ ਕੇ ਹਟੀ ਆ ਪਹਿਲਾਂ।
ਬਿਲਕੁਲ, ਬਾਬੇ ਕਾਹਦੀ ਗੱਲ ਆ? ਬਾਬੇ ਇਹੀ ਕੰਮ, ਲੋਕਾਂ ਨੂੰ ਤਾਰਨ ਵਾਸਤੇ ਬਾਬੇ ਆਏ।
ਬਾਬਾ, ਮੈਨੂੰ ਇਹੋ ਜਿਹਾ ਕੋਈ ਤਾਗਾ ਤਵੀਤ ਕਰਕੇ ਦੇ ਵੀ ਰਿਸ਼ਤੇ ਵਾਲੇ ਮੇਰੇ ਤੱਕ ਹੀ ਖੜੇ ਰਹਿਣ।
ਮੈਂ ਕਹਿੰਨਾ ਬੱਚਾ, ਤੇਰੇ ਬਾਰ ਦੇ ਵਿੱਚ ਲਾਈਨਾਂ ਲੱਗ ਜਾਣਗੀਆਂ।